ਬਾਕਾਂ ਲੰਮੀਆਂ ਤੇਰਾ ਸਤਾਪ ਪਹਾੜ ਦਾ ਤੁਰੇ ਜਾਂਦੇ ਗੁਰਾਂ ਦੇ ਲਾਲ ਜੀ ਸਰਸਨਦੀ ਤੇ ਵਿਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਸਰਸਨਦੀ ਤੇ ਵਿਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਰਾਤ ਹੈ ਨੇਰੀ ਬਿਜਲੀ ਲਿਸਕੇ ਰਾਜੰਗਲਾਂ ਦੇ ਪੈ ਗਏ ਨੇ ਰਾਤ ਹੈ ਨੇਰੀ ਬਿਜਲੀ ਲਿਸਕੇ ਰਾਜੰਗਲਾਂ ਦੇ ਪੈ ਗਏ ਨੇ ਅਰੇ ਸਿਮਨਾੜੋ ਸੋਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ ਅਰੇ ਸਿਮਨਾੜੋ ਸੋਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ ਛੋਟੀ ਉਮਰ ਦੇ ਦੋਨੋਂ ਵਾਲ ਜੀ ਮਾਤਾ 구ਜਰੀ ਉਹਨਾ ਦੇ ਨਾਲ ਜੀ ਸਰਸਾ ਨਦੀ ਤੇ ਬਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਕਹਿਰ ਦੀ ਸਰਦੀ ਹੱਡੀਆਂ ਚੀਰੇ ਵਾਲਨਿਆਣੇ ਕੰਬਦੇ ਨੇ ਚਿਹਰ ਦੀ ਸਰਦੀ ਹੱਡੀਆਂ ਚੀਰੇ ਵਾਲਨਿਆਣੇ ਕੰਬਦੇ ਨੇ ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾ ਪਥਰਾਂ ਦੇ ਲੰਘਦੇ ਨੇ ਕਦੋਂ ਜੀਤ ਤੇਜੂ ਜਾਰ ਵੀਰੇ ਆਉਣਗੇ ਮਾਤਾ ਗੁਜਰੀ ਨੂੰ ਪੁੱਸਦੇ ਸਵਾਲ ਜੀ ਸਰਸਾ ਨਦੀ ਤੇ ਵਿਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਸਰਸਾ ਨਦੀ ਤੇ ਵਿਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਉਮਰ ਨਿਆਣੀ ਦੋ ਬੱਚੀਆਂ ਦੀ ਇੱਕ ਮਾਂ ਬੁਢੜੀ ਸਾਥ ਕਰੇ ਉਮਰ ਨਿਆਣੀ ਦੇ ਬੱਚਿਆਂ ਦੀ ਇੱਕ ਮਾਂ ਬੁਢੜੀ ਸਾਥ ਕਰੇ ਦੇ ਦੋਸੇ ਇਨਾਂ ਨੇਰ ਦੋਸਾ ਦਾ ਕੌਣ ਹੈ ਜੋ ਇਨਸਾਬ ਕਰੇ ਕੈਸੀ ਹੋਣੀ ਨੇ ਚਾਲ ਜੀ ਗੰਗੂ ਪਾਪੀ ਉਹਨਾਂ ਦੇ ਨਾਲ ਜੀ ਸਰਸਨ ਨਦੀ ਤੇ ਵਿਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਸਰਸਨ ਨਦੀ ਤੇ ਵਿਸੂੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ